ਜਦੋਂ ਗੱਲ ਕਰੀਦੀ ਹੈ ਨਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਬੜੀ ਦੂਰ ਦੂਰ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਤਾਕਤ ਦੇ ਨਾਲ, ਆਪਣੇ ਬਲ ਦੇ ਨਾਲ ਵੱਡੇ ਵੱਡੇ ਇਲਾਕਿਆਂ ਨੂੰ ਸਰ ਕੀਤਾ ਆ। ਜਿਹੜੇ ਵੱਡੇ ਵੱਡੇ ਹਾਕਮ ਕਿਸੇ ਅੱਗੇ ਨਹੀਂ ਝੁਕਦੇ ਸੀਗੇ, ਉਹ ਮਹਾਰਾਜਾ ਰਣਜੀਤ ਸਿੰਘ ਦੇ ਅੱਗੇ ਆਪਣਾ ਸਿਰ ਝੁਕਾ ਕੇ ਖੜ ਜਾਂਦੇ ਸੀਗੇ। 2 ਜੂਨ 1818 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਬਹੁਤ ਵੱਡਾ ਇਲਾਕਾ ਜਿੱਤਿਆ, ਜਿੱਥੋਂ ਦਾ ਹਾਕਮ ਮੁਜ਼ੱਫਰ ਖਾਨ ਸੀ। ਉਹਨੂੰ ਬੁਰੀ ਤਰੀਕੇ ਨਾਲ ਮਾਰ ਕੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਇਲਾਕੇ ਨੂੰ ਆਪਣੇ ਅਧੀਨ ਕੀਤਾ ਆ। ਆਓ ਜਾਣੀਏ ਉਹ ਇਲਾਕਾ ਕਿਹੜਾ ਸੀ ਤੇ ਕਿਹਨਾਂ ਦੀ ਮਦਦ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਉਸ ਇਲਾਕੇ ਦੇ ਉੱਤੇ ਖਾਲਸਾਈ ਪਰਚਮ ਨੂੰ ਲਹਿਰਾਇਆ। ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਓ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਰਪ ਤੱਕ ਧੂਮਾਂ ਸੀਗੀਆਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ। ਵੱਡੇ ਵੱਡੇ ਹਾਕਮ ਜਿਹੜੇ ਇਹ ਗੱਲ ਆਖਦੇ ਸੀ ਕਿ ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈ, ਸਾਨੂੰ ਕਿਸੇ ਦਾ ਡਰ ਨਹੀਂ ਹੈ, ਵੱਡੀ ਵੱਡੀ ਗਿਣਤੀਆਂ ਦੇ ਮਾਲਕ ਹਾਕਮ ਵੀ ਮਹਾਰਾਜਾ ਰਣਜੀਤ ਸਿੰਘ ਦੇ ਅੱਗੇ ਸਿਰ ਝੁਕਾ ਦਿੰਦੇ ਸੀਗੇ, ਆਪਣੇ ਗੋਡੇ ਟੇਕ ਦਿੰਦੇ ਸੀਗੇ। ਐਡਾ ਤਾਕਤ ਦਾ ਮਾਲਕ ਸੀ ਮਹਾਰਾਜਾ ਰਣਜੀਤ ਸਿੰਘ। 40 ਸਾਲ ਦੇ ਰਾਜ ਦੇ ਵਿੱਚ ਪਤਾ ਨਹੀਂ ਉਹਨੇ ਕਿੰਨੇ ਹਾਕਮਾਂ ਨੂੰ ਮਿੱਟੀ ਦੇ ਵਿੱਚ ਰੋਲ ਦਿੱਤਾ ਆ। ਦੂਰ ਦੁਰੇਡੇ ਤੱਕ ਉਹਨੇ ਆਪਣਾ ਰਾਜ ਪ੍ਰਬੰਧ ਕਾਇਮ ਕੀਤਾ ਆ। ਦੁਨੀਆ ਉਹਦੇ ਨਾਮ ਤੋਂ ਕੰਬਦੀ ਸੀ। ਪੰਜਾਬ ਦੇ ਵਿੱਚ ਦੋ ਸੂਬੇ ਬਹੁਤ ਵੱਡੇ ਸੀਗੇ ਤੇ ਤਾਕਤਵਰ ਸੀ। ਸਭ ਤੋਂ ਵੱਡਾ ਸੂਬਾ ਸੀਗਾ ਲਾਹੌਰ। ਲਾਹੌਰ ਤੋਂ ਬਾਅਦ ਜਿਹੜਾ ਦੂਜਾ ਸੂਬਾ ਸੀਗਾ ਉਹ ਸੀ ਮੁਲਤਾਨ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਲਾਹੌਰ ਦੇ ਉੱਤੇ ਫਤਿਹ ਹਾਸਲ ਕੀਤੀ ਨਾ ਜੀ, ਹੁਣ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਇਹ ਸੀ ਕਿ ਮੈਂ ਮੁਲਤਾਨ ਨੂੰ ਵੀ ਜਿੱਤਾਂ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਮੁਲਤਾਨ ਨੂੰ ਜਿੱਤਣ ਜਾਂਦੇ, ਮੁਲਤਾਨ ਦੇ ਪਠਾਨ ਏਡੇ ਤਾਕਤਵਰ ਸੀ, ਏਡੇ ਬਹਾਦਰ ਸੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਪੈਰ ਹੀ ਨਹੀਂ ਲੱਗਣ ਦੇਣੇ। 6 ਹਮਲੇ ਕੀਤੇ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਤੇ। 1805 ਵਿੱਚ ਵੀ ਕੀਤਾ, 1807 ਵਿੱਚ, 1810 ਚ, 1811-12 ਦੇ ਵਿੱਚ, 1813 ਵਿੱਚ, 1817 ਦੇ ਵਿੱਚ 5-6 ਹਮਲੇ ਕੀਤੇ। ਪਰ 5-6 ਹਮਲਿਆਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਕਾਮਯਾਬੀ ਨਾ ਮਿਲੀ। ਹਰ ਵਾਰੀ ਜਾਣਾ, ਇੱਕ ਬੁਰੀ ਤਰੀਕੇ ਨਾਲ ਹਾਰ ਖਾ ਕੇ ਵਾਪਸ ਮੁੜ ਆਉਣਾ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਬਾਰ-ਬਾਰ ਇੱਕੋ ਹੀ ਗੱਲ ਸੀ ਕਿ ਮੈਂ ਮੁਲਤਾਨ ਨੂੰ ਜਿੱਤਣਾ ਹੈ, ਕਿਸੇ ਵੀ ਤਰੀਕੇ ਨਾਲ ਜਿੱਤਾਂ, ਪਰ ਕਰਾਂ ਕੀ? ਪਰ ਸਾਹਮਣੇ ਇੱਕ ਯੋਧਾ ਆਇਆ, ਜਿਨ੍ਹਾਂ ਦਾ ਨਾਮ ਅਸੀਂ ਇਤਿਹਾਸ ਵਿੱਚ ਪੜ੍ਹਦੇ ਆ ਅਕਾਲੀ ਫੂਲਾ ਸਿੰਘ, ਜਿਨ੍ਹਾਂ ਨੇ ਅਕਾਲ ਫੌਜ ਬਣਾਈ ਹੋਈ ਸੀਗੀ। ਤੇ ਉਹ ਅਕਾਲ ਫੌਜ ਜਿਹੜੀ ਕਿਸੇ ਵੀ ਰਾਜੇ ਦੇ ਅਧੀਨ ਨਹੀਂ ਸੀਗੀ, ਜਿਹੜੀ ਅਕਾਲ ਪੁਰਖ ਵਾਹਿਗੁਰੂ ਦੇ ਅਧੀਨ ਸੀਗੀ। ਤੇ ਅਕਾਲ ਫੌਜ ਐਡੀ ਤਾਕਤਵਰ ਸੀਗੀ, ਜਦੋਂ ਇਹ ਜੰਗੇ ਮੈਦਾਨ ਵਿੱਚ ਉਤਰਦੀ ਸੀ ਨਾ ਜੀ, ਲੋਕਾਂ ਦੇ ਮਨ ਵਿੱਚ ਇਹ ਗੱਲ ਹੁੰਦੀ ਸੀਗੀ ਕਿ ਜਿਵੇਂ ਕਸਾਈ ਬੱਕਰਿਆਂ ਨੂੰ ਵੱਢਦਾ ਹੈ ਨਾ, ਅਕਾਲੀ ਫੌਜ ਏਦਾਂ ਆਪਣੇ ਦੁਸ਼ਮਣਾਂ ਨੂੰ ਵੱਢਦੀ ਹੈ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਤੋਂ ਮਦਦ ਮੰਗੀ ਕਿ ਤੁਸੀਂ ਮੇਰੀ ਮਦਦ ਕਰੋ, ਮੈਂ ਮੁਲਤਾਨ ਨੂੰ ਜਿੱਤਣਾ ਹੈ, ਕਿਸੇ ਵੀ ਤਰੀਕੇ ਦੇ ਨਾਲ ਮੁਲਤਾਨ ਦੇ ਉੱਤੇ ਆਪਾਂ ਖਾਲਸਾਈ ਪਰਚਮ ਨੂੰ ਲਹਿਰਾਉਣਾ ਆ, ਤੁਸੀਂ ਮੇਰੀ ਮਦਦ ਕਰੋ। ਫਿਰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਿਲ ਕੇ ਅਕਾਲੀ ਫੂਲਾ ਸਿੰਘ ਹੋਣਾ ਨੇ 1817 ਈਸਵੀ ਦੇ ਅੰਦਰ ਮੁਲਤਾਨ ਦੇ ਉੱਤੇ ਜਾ ਕੇ ਇੱਕ ਵਾਰੀ ਫੇਰ ਹਮਲਾ ਕੀਤਾ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲਵਾ ਇੱਕ ਵੱਡੀ ਤਾਕਤ, ਇੱਕ ਵੱਡੀ ਫੌਜ ਬਣਾ ਕੇ ਹੁਣ ਇਹਨਾਂ ਨੇ ਜਦੋਂ ਮੁਲਤਾਨ ਦੇ ਉੱਤੇ ਹਮਲਾ ਕੀਤਾ 1817 ਈਸਵੀ ਨੂੰ, ਮੁਲਤਾਨ ਦੇ ਉੱਤੇ ਜਾ ਕੇ ਇਹਨਾਂ ਨੇ ਫਤਿਹ ਹਾਸਲ ਕਰ ਲਈ। ਮੁਲਤਾਨ ਦਾ ਜਿਹੜਾ ਹਾਕਮ ਸੀਗਾ ਮੁਜ਼ੱਫਰ ਖਾਂ, ਉਹ ਮਹਾਰਾਜਾ ਰਣਜੀਤ ਸਿੰਘ ਦੀ ਗੁਲਾਮੀ ਨੂੰ ਕਬੂਲਦਾ ਆ, ਸਾਲ ਦਾ ਟੈਕਸ ਦੇਣਾ ਮੰਨਦਾ ਆ ਕਿ ਮੈਂ ਥੋੜਾ ਬਹੁਤਾ ਰਾਜ ਇੱਥੇ ਕਰੀ ਜਾਵਾਂਗਾ ਜੀ, ਮੈਂ ਰਵਾਂਗਾ ਤੁਹਾਡੇ ਅਧੀਨ। ਮਹਾਰਾਜਾ ਰਣਜੀਤ ਸਿੰਘ ਦੀ ਅਧੀਨਤਾ ਨੂੰ ਕਬੂਲਦਾ ਹੋਇਆ, ਗੁਲਾਮੀ ਨੂੰ ਕਬੂਲਦਾ ਹੋਇਆ ਮੁਜ਼ੱਫਰ ਖਾਂ ਆਪ ਰਾਜ ਕਰਦਾ ਹੈ, ਪਰ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਕਰਦਾ ਆ। ਸਾਲ ਬਾਅਦ ਜਿਹੜਾ ਇਹਨੇ ਟੈਕਸ ਦੇਣਾ ਸੀਗਾ ਇਹ ਮੁੱਕਰ ਗਿਆ। ਨਾਲ ਇਹਨੇ ਖਾਲਸਾ ਦਰਬਾਰ ਦੇ ਬਾਗੀਆਂ ਨੂੰ, ਅਮੀਰ ਖਾਂ ਵਰਗਿਆਂ ਨੂੰ ਆਪਣੇ ਨਾਲ ਜੋੜ ਲਿਆ, ਉਹਨੂੰ ਆਪਣੇ ਰਾਜ ਦੇ ਵਿੱਚ ਪਨਾਹ ਦਿੱਤੀ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਉਹਦੇ ਕੋਲ ਟੈਕਸ ਮੰਗਿਆ ਤੇ ਇਹ ਮੁੱਕਰ ਗਿਆ। ਫੇਰ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ 1818 ਈਸਵੀ, ਜੋ ਅੱਜ ਦਾ ਇਤਿਹਾਸ ਹੈ, 2 ਜੂਨ 1818 ਈਸਵੀ ਨੂੰ ਫੇਰ ਇੱਕ ਵਾਰੀ ਮੁਲਤਾਨ ਤੇ ਹਮਲਾ ਕੀਤਾ। ਜਦੋਂ ਮੁਲਤਾਨ ਤੇ ਹਮਲਾ ਕੀਤਾ ਤੇ ਇਸ ਹਮਲੇ ਦੇ ਵਿੱਚ ਮੁਜ਼ੱਫਰ ਖਾਨ ਦੇ 5 ਪੁੱਤਰ ਮਾਰੇ ਜਾਂਦੇ ਆ। ਬੜੀ ਬੁਰੀ ਤਰੀਕੇ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਆਪਣੀ ਫੌਜ ਲੈ ਕੇ ਜਾਂਦਾ ਆ। 20,000 ਦੀ ਗਿਣਤੀ ਸੀ ਉਦੋਂ ਫੌਜ ਦੀ ਮਹਾਰਾਜਾ ਰਣਜੀਤ ਸਿੰਘ ਜੀ ਦੀ। ਤੇ ਜਦੋਂ 20,000 ਸਿੱਖਾਂ ਨੇ ਮੁਲਤਾਨ ਦੇ ਵਿੱਚ ਪੈਰ ਧਰਿਆ ਤੇ ਜਿਵੇਂ ਕਸਾਈ ਬੱਕਰਿਆਂ ਨੂੰ ਵੱਢਦਾ ਆ, ਐਵੇਂ ਸਿੱਖਾਂ ਨੇ ਮੁਜ਼ੱਫਰ ਖਾਂ ਦੀ ਫੌਜ ਨੂੰ ਵੱਢਿਆ। ਫਿਰ ਇਹਨੇ ਅਧੀਨਤਾ ਕਬੂਲੀ। ਫਿਰ ਪੂਰੀ ਤਰੀਕੇ ਦੇ ਨਾਲ ਮੁਲਤਾਨ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦਾ ਕਬਜ਼ਾ ਹੋ ਜਾਂਦਾ ਹੈ। ਇਸ ਲੜਾਈ ਵਿੱਚ ਸਿੱਖਾਂ ਦੀ ਜਿੱਤ ਤਾਂ ਜ਼ਰੂਰ ਹੁੰਦੀ ਹੈ, ਪਰ ਬਾਬਾ ਅਕਾਲੀ ਫੂਲਾ ਸਿੰਘ, ਅਤੇ ਹਰੀ ਸਿੰਘ ਨਲਵਾ, ਇਹ ਦੋਨੇ ਯੋਧੇ ਬਹੁਤ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦੇ ਆ। ਇਹ ਇਤਿਹਾਸ 2 ਜੂਨ 1818 ਈਸਵੀ ਦਾ ਆ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਦੇ ਉੱਤੇ ਫਤਿਹ ਹਾਸਲ ਕੀਤੀ ਸੀ। ਸਤਿਗੁਰ ਦਾਤਾ ਕਿਰਪਾ ਕਰੇ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।